ਲੋਕਾਂ ਦੀ ਮੌਤ ਹੋ ਚੁੱਕੀ ਹੈ, 750 ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਬਹੁਤ ਖਤਰਨਾਕ ਤੇ ਖੌਫਨਾਕ ਤਸਵੀਰਾਂ ਨੇ। ਇਹ ਧਮਾਕਾ ਬੰਦਰਗਾਹ ਤੇ ਹੋਇਆ ਔਰ ਬੰਦਰਗਾਹ ਤੇ ਧਮਾਕਾ ਹੁੰਦਿਆਂ ਸਾਰ ਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਕਰੀਬਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ 14 ਲੋਕਾਂ ਦੀ ਮੌਤ ਇਸ ਧਮਾਕੇ ਦੇ ਵਿੱਚ ਹੋ ਚੁੱਕੀ ਹੈ ਤੇ 700 ਤੋਂ ਵੱਧ ਲੋਕ ਜਿਹੜੇ ਨੇ ਉਹ ਇਸ ਧਮਾਕੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਈਰਾਨ ਦੀ ਬੰਦਰਗਾਹ ਦੇ ਉੱਪਰ ਇਹ ਵੱਡਾ ਧਮਾਕਾ ਜਿਹੜਾ ਦੇਖਣ ਨੂੰ ਮਿਲਿਆ। ਪਰ ਸਪਸ਼ਟ ਤੌਰ ਤੇ ਅਸੀਂ ਗੱਲ ਕਰੀਏ ਤਾਂ ਕੋਈ ਵੀ ਸਪਸ਼ਟ ਕਾਰਨ ਜਿਹੜਾ ਹੈ ਅਧਿਕਾਰੀਆਂ ਨੇ ਅਜੇ ਤੱਕ ਨਹੀਂ ਦੱਸਿਆ ਕਿ ਅੱਗ ਕਿਉਂ ਲੱਗੀ ਹੈ, ਬੰਦਰਗਾਹ ਤੇ ਕੋਈ ਮਿਜ਼ਾਈਲ ਫਟੀ ਹੈ ਜਾਂ ਫਿਰ ਹੋਰ ਕੋਈ ਚੀਜ਼ ਹਰਕਤ ਹੋਈ ਹੈ। ਸਪਸ਼ਟ ਕਾਰਨ ਜਿਹੜਾ ਆ ਈਰਾਨ ਦੇ ਅਧਿਕਾਰੀਆਂ ਦੇ ਵੱਲੋਂ ਅਜੇ ਕੋਈ ਵੀ ਨਹੀਂ ਦੱਸਿਆ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਚੀਜ਼ ਜਿਹੜੀ ਇਹਦੇ ਵਿੱਚ ਸਾਹਮਣੇ ਆਈ ਹੈ ਕਿ ਇਹ ਧਮਾਕਾ ਉਦੋਂ ਹੋਇਆ ਜਦੋਂ ਈਰਾਨੀ ਅਧਿਕਾਰੀ ਤੇ ਅਮਰੀਕੀ ਅਧਿਕਾਰੀ ਓਮਾਨ ਦੇ ਵਿੱਚ ਪਰਮਾਣੂ ਦੇ ਬਾਰੇ ਗੱਲਬਾਤ ਕਰ ਰਹੇ ਸੀ ਔਰ ਉਸ ਮੀਟਿੰਗ ਦਾ ਤੀਜਾ ਦੌਰ ਜਿਹੜਾ ਆ ਉਹ ਚੱਲ ਰਿਹਾ ਸੀਗਾ, ਤਾਂ ਇਸ ਦੌਰਾਨ ਇਹ ਧਮਾਕਾ ਹੋ ਗਿਆ। ਤਾਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਪਰ ਇਹ ਵੱਡੀ ਖਬਰ ਹੈ ਕਿ ਫਿਲਹਾਲ 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਅਜੇ ਵੀ ਕਿਹਾ ਜਾ ਰਿਹਾ ਹੈ ਕਿ ਇਹ ਅੰਕੜੇ ਜਿਹੜੇ ਨੇ ਉਹ ਵੱਧ ਸਕਦੇ ਨੇ। ਇਹ ਧਮਾਕਾ ਬੰਦਰ ਅਬਾਸ ਦੇ ਨੇੜੇ ਹੋਇਆ ਹੈ ਈਰਾਨ ਦੇ ਵਿੱਚ, ਜਦੋਂ ਈਰਾਨੀ ਤੇ ਅਮਰੀਕੀ ਅਧਿਕਾਰੀ ਓਮਾਨ ਦੇ ਵਿੱਚ ਪਰਮਾਣੂ ਦੇ ਬਾਰੇ ਗੱਲਬਾਤ ਕਰ ਰਹੇ ਸੀ ਔਰ ਇਹ ਤੀਜੀ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਸੀ। ਔਰ ਤੁਹਾਨੂੰ ਦੱਸ ਦੇ ਕਿ ਇਰਾਨੀ ਅਧਿਕਾਰੀਆਂ ਨੇ ਤੁਰੰਤ ਧਮਾਕੇ ਨੂੰ ਹਮਲੇ ਦਾ ਕਾਰਨ ਨਹੀਂ ਦੱਸਿਆ ਹੈ। ਵਿਦੇਸ਼ ਮੰਤਰੀ ਅਬਾਸ ਅਰਾਘਚੀ, ਜੋ ਕਿ ਪਰਮਾਣੂ ਗੱਲਬਾਤ ਦੀ ਅਗਵਾਈ ਕਰ ਰਹੇ ਸੀ, ਉਹਨਾਂ ਨੇ ਮੀਡੀਆ ਨੂੰ ਕਿਹਾ ਹੈ ਕਿ ਸਾਡੀਆਂ ਸੁਰੱਖਿਆ ਸੇਵਾਵਾਂ ਜਾਇਜ਼ ਜਵਾਬ ਦੇਣ ਲਈ ਤਿਆਰ ਕੀਤੇ ਗਏ ਤੋੜਫੋੜ ਅਤੇ ਕਤਲ ਦੀਆਂ ਕਾਰਵਾਈਆਂ ਦੀਆਂ ਪਿਛਲੀਆਂ ਘਟਨਾਵਾਂ ਦੇ ਮੱਦੇਨਜ਼ਰ ਹਾਈ ਅਲਰਟ ਤੇ ਹੈ। ਯਾਨੀ ਕਿ ਇਸ ਹਮਲੇ ਨੂੰ ਕਿਸੇ ਦਾ ਕਾਰਨ ਅਜੇ ਤੱਕ ਨਹੀਂ ਮੰਨਿਆ ਦੱਸਿਆ ਗਿਆ ਔਰ ਨਾ ਹੀ ਕੋਈ ਸਪਸ਼ਟ ਕਾਰਨ ਦੱਸਿਆ ਗਿਆ ਹੈ ਕਿ ਇਹ ਘਟਨਾ ਜਿਹੜੀ ਹੈ ਜਾਂ ਇਹ ਬਲਾਸਟ ਜਿਹੜਾ ਆ ਉਹ ਈਰਾਨ ਦੀ ਬੰਦਰਗਾਹ ਤੇ ਕਿਉਂ ਹੋਇਆ ਹੈ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਈਰਾਨ ਦੀ ਬੰਦਰਗਾਹ ਤੇ, ਅਬਾਸ ਬੰਦਰਗਾਹ ਤੇ ਇਹ ਵੱਡਾ ਧਮਾਕਾ ਹੋਇਆ ਹੈ। 14 ਮੌਤਾਂ ਹੋ ਚੁੱਕੀਆਂ ਨੇ, 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਇਹ ਅੰਕੜਾ ਵੱਧ ਸਕਦਾ ਹੈ, ਇਹਦਾ ਵੀ ਖਦਸ਼ਾ ਜਿਹੜਾ ਆ ਜਤਾਇਆ ਜਾ ਰਿਹਾ ਹੈ ਔਰ 700 ਤੋਂ ਵੱਧ ਲੋਕ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਬਹੁਤ ਖਤਰਨਾਕ ਨੇ, ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਜਦੋਂ ਧਮਾਕਾ ਹੁੰਦਾ ਹੈ ਤਾਂ ਦੇਖੋ ਕਿਵੇਂ ਹਫੜਾ ਤਫੜੀ ਜਿਹੜੀ ਹੈ ਉਹ ਬੰਦਰਗਾਹ ਤੇ ਮਚ ਜਾਂਦੀ ਹੈ ਔਰ ਅੱਗ ਦੀਆਂ ਲਪਟਾਂ ਅਸਮਾਨ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੀਆਂ। 14 ਲੋਕਾਂ ਦੀ ਮੌਤ ਦਾ ਕਾਰਨ ਇਹ ਵੱਡਾ ਬਲਾਸਟ ਬਣ ਚੁੱਕਿਆ ਹੈ ਔਰ 700 ਤੋਂ ਵੱਧ ਲੋਕ ਇਸ ਦੇ ਜ਼ਖਮੀ ਹੋ ਚੁੱਕੇ ਨੇ। ਫਿਲਹਾਲ ਅਸਲੀ ਕਾਰਨ ਕੀ ਹੈ ਇਹਦਾ ਈਰਾਨ ਦੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਪਤਾ ਹੈ ਉਹ ਲਗਾਇਆ ਜਾ ਰਿਹਾ ਹੈ ਕਿ ਕਿਉਂ ਇਹ ਬਲਾਸਟ ਹੋਇਆ, ਕਿਸੇ ਮਿਜ਼ਾਈਲ ਫਟਣ ਦੇ ਕਰਕੇ ਹੋਇਆ ਜਾਂ ਫਿਰ ਹੋਰ ਕਿਸੇ ਕਾਰਨ ਹੋਇਆ। ਅਜੇ ਤੱਕ ਸਪਸ਼ਟ ਕਾਰਨ ਨਹੀਂ ਦੱਸਿਆ ਗਿਆ, ਪਰ ਇਹਦਾ ਪਤਾ ਲਗਾਇਆ ਜਾ ਰਿਹਾ ਹੈ ਤੇ 14 ਲੋਕਾਂ ਦੀ ਮੌਤ ਹੋਈ ਹੈ, 700 ਤੋਂ ਵੱਧ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਜੀ ਹਾਂ, ਈਰਾਨ ਦੀ ਬੰਦਰਗਾਹ ਸ਼ਾਇਦ ਰਜ਼ਾਈ ਬੰਦਰਗਾਹ ਤੇ ਇੱਕ ਵੱਡਾ ਧਮਾਕਾ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ 14 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 700 ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ ਔਰ ਇਹ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ ਕਿ ਇਹਨਾਂ ਮੌਤਾਂ ਦੀ ਗਿਣਤੀ ਜਿਹੜੀ ਹੈ ਉਹ ਹੋਰ ਵੀ ਵੱਧ ਸਕਦੀ ਹੈ। 14 ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ, 750 ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਬਹੁਤ ਖਤਰਨਾਕ ਤੇ ਖੌਫਨਾਕ ਤਸਵੀਰਾਂ ਨੇ। ਇਹ ਧਮਾਕਾ ਬੰਦਰਗਾਹ ਤੇ ਹੋਇਆ ਔਰ ਬੰਦਰਗਾਹ ਤੇ ਧਮਾਕਾ ਹੁੰਦਿਆਂ ਸਾਰ ਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਅਸਮਾਨ ਦੇ ਵਿੱਚ ਉੱਡਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਕਰੀਬਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ 14 ਲੋਕਾਂ ਦੀ ਮੌਤ ਇਸ ਧਮਾਕੇ ਦੇ ਵਿੱਚ ਹੋ ਚੁੱਕੀ ਹੈ ਤੇ 700 ਤੋਂ ਵੱਧ ਲੋਕ ਜਿਹੜੇ ਨੇ ਉਹ ਇਸ ਧਮਾਕੇ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਈਰਾਨ ਦੀ ਬੰਦਰਗਾਹ ਦੇ ਉੱਪਰ ਇਹ ਵੱਡਾ ਧਮਾਕਾ ਜਿਹੜਾ ਦੇਖਣ ਨੂੰ ਮਿਲਿਆ, ਪਰ ਸਪਸ਼ਟ ਤੌਰ ਤੇ ਅਸੀਂ ਗੱਲ ਕਰੀਏ ਤਾਂ ਕੋਈ ਵੀ ਸਪਸ਼ਟ ਕਾਰਨ ਜਿਹੜਾ ਹੈ ਅਧਿਕਾਰੀਆਂ ਨੇ ਅਜੇ ਤੱਕ ਨਹੀਂ ਦੱਸਿਆ ਕਿ ਅੱਗ ਕਿਉਂ ਲੱਗੀ ਹੈ, ਬੰਦਰਗਾਹ ਤੇ ਕੋਈ ਮਿਜ਼ਾਈਲ ਫਟੀ ਹੈ ਜਾਂ ਫਿਰ ਹੋਰ ਕੋਈ ਚੀਜ਼ ਹਰਕਤ ਹੋਈ ਹੈ। ਸਪਸ਼ਟ ਕਾਰਨ ਜਿਹੜਾ ਆ ਈਰਾਨ ਦੇ ਅਧਿਕਾਰੀਆਂ ਦੇ ਵੱਲੋਂ ਅਜੇ ਕੋਈ ਵੀ ਨਹੀਂ ਦੱਸਿਆ ਗਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਚੀਜ਼ ਜਿਹੜੀ ਇਹਦੇ ਵਿੱਚ ਸਾਹਮਣੇ ਆਈ ਹੈ ਕਿ ਇਹ ਧਮਾਕਾ ਉਦੋਂ ਹੋਇਆ ਜਦੋਂ ਈਰਾਨੀ ਅਧਿਕਾਰੀ ਤੇ ਅਮਰੀਕੀ ਅਧਿਕਾਰੀ ਓਮਾਨ ਦੇ ਵਿੱਚ ਪਰਮਾਣੂ ਦੇ ਬਾਰੇ ਗੱਲਬਾਤ ਕਰ ਰਹੇ ਸੀ ਔਰ ਉਸ ਮੀਟਿੰਗ ਦਾ ਤੀਜਾ ਦੌਰ ਜਿਹੜਾ ਆ ਉਹ ਚੱਲ ਰਿਹਾ ਸੀਗਾ, ਤਾਂ ਇਸ ਦੌਰਾਨ ਇਹ ਧਮਾਕਾ ਹੋ ਗਿਆ। ਤਾਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਪਰ ਇਹ ਵੱਡੀ ਖਬਰ ਹੈ ਕਿ ਫਿਲਹਾਲ 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਅਜੇ ਵੀ ਕਿਹਾ ਜਾ ਰਿਹਾ ਹੈ ਕਿ ਇਹ ਅੰਕੜੇ ਜਿਹੜੇ ਨੇ ਉਹ ਵੱਧ ਸਕਦੇ ਨੇ। ਇਹ ਧਮਾਕਾ ਬੰਦਰ ਅਬਾਸ ਦੇ ਨੇੜੇ ਹੋਇਆ ਹੈ ਈਰਾਨ ਦੇ ਵਿੱਚ, ਜਦੋਂ ਈਰਾਨੀ ਤੇ ਅਮਰੀਕੀ ਅਧਿਕਾਰੀ ਓਮਾਨ ਦੇ ਵਿੱਚ ਪਰਮਾਣੂ ਦੇ ਬਾਰੇ ਗੱਲਬਾਤ ਕਰ ਰਹੇ ਸੀ ਔਰ ਇਹ ਤੀਜੀ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਸੀ। ਔਰ ਤੁਹਾਨੂੰ ਦੱਸ ਦੇ ਕਿ ਇਰਾਨੀ ਅਧਿਕਾਰੀਆਂ ਨੇ ਤੁਰੰਤ ਧਮਾਕੇ ਨੂੰ ਹਮਲੇ ਦਾ ਕਾਰਨ ਨਹੀਂ ਦੱਸਿਆ ਹੈ। ਵਿਦੇਸ਼ ਮੰਤਰੀ ਅਬਾਸ ਅਰਾਘਚੀ, ਜੋ ਕਿ ਪਰਮਾਣੂ ਗੱਲਬਾਤ ਦੀ ਅਗਵਾਈ ਕਰ ਰਹੇ ਸੀ, ਉਹਨਾਂ ਨੇ ਮੀਡੀਆ ਨੂੰ ਕਿਹਾ ਹੈ ਕਿ ਸਾਡੀਆਂ ਸੁਰੱਖਿਆ ਸੇਵਾਵਾਂ ਜਾਇਜ਼ ਜਵਾਬ ਦੇਣ ਲਈ ਤਿਆਰ ਕੀਤੇ ਗਏ ਤੋੜਫੋੜ ਅਤੇ ਕਤਲ ਦੀਆਂ ਕਾਰਵਾਈਆਂ ਦੀਆਂ ਪਿਛਲੀਆਂ ਘਟਨਾਵਾਂ ਦੇ ਮੱਦੇਨਜ਼ਰ ਹਾਈ ਅਲਰਟ ਤੇ ਹੈ। ਯਾਨੀ ਕਿ ਇਸ ਹਮਲੇ ਨੂੰ ਕਿਸੇ ਦਾ ਕਾਰਨ ਅਜੇ ਤੱਕ ਨਹੀਂ ਮੰਨਿਆ ਦੱਸਿਆ ਗਿਆ ਔਰ ਨਾ ਹੀ ਕੋਈ ਸਪਸ਼ਟ ਕਾਰਨ ਦੱਸਿਆ ਗਿਆ ਹੈ ਕਿ ਇਹ ਘਟਨਾ ਜਿਹੜੀ ਹੈ ਜਾਂ ਇਹ ਬਲਾਸਟ ਜਿਹੜਾ ਆ ਉਹ ਈਰਾਨ ਦੀ ਬੰਦਰਗਾਹ ਤੇ ਕਿਉਂ ਹੋਇਆ ਹੈ। ਤਾਂ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਈਰਾਨ ਦੀ ਬੰਦਰਗਾਹ ਤੇ, ਅੱਬਾਸ ਬੰਦਰਗਾਹ ਤੇ ਇਹ ਵੱਡਾ ਧਮਾਕਾ ਹੋਇਆ ਹੈ। 14 ਮੌਤਾਂ ਹੋ ਚੁੱਕੀਆਂ ਨੇ, 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਇਹ ਅੰਕੜਾ ਵੱਧ ਸਕਦਾ।